ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਅੱਜ Love Kaur Vlog ਦੇ ਵਿੱਚ। ਤੇ ਕਾਫੀ ਸਮੇਂ ਤੋਂ ਬਾਅਦ, ਦਿਨਾਂ ਤੋਂ ਬਾਅਦ ਅੱਜ ਅਸੀਂ ਰਿਕਾਰਡ ਕਰ ਰਹੇ ਹਾਂ, ਕਿਉਂਕਿ ਗਰਮੀ ਦੇ ਕਰਕੇ ਲੱਗਦਾ ਮੈਂ ਵੀ ਆਲਸੀ ਹੋ ਗਈ ਸੀ, ਪਰ ਮੈਂ ਕਿਹਾ ਕਿ ਅੱਜ ਮੈਂ ਪੱਕਾ ਵਲੌਗ ਰਿਕਾਰਡ ਕਰਕੇ ਹੀ ਰਹੂੰਗੀ, ਕਿਉਂਕਿ ਅੱਜ ਦਾ ਟਾਸਕ ਹੈ ਮੇਰਾ ਵਲੌਗ ਰਿਕਾਰਡ ਕਰਨਾ, ਤੇ ਮੈਂ ਕਿਹਾ ਚਲੋ ਅੱਜ ਰਿਕਾਰਡ ਕਰ ਹੀ ਲੈਂਦੇ ਹਾਂ। ਵੈਸੇ ਤਾਂ ਗਰਮੀ ਬਹੁਤ ਜ਼ਿਆਦਾ ਹੈ ਇੱਥੇ, ਬਹੁਤ ਜ਼ਿਆਦਾ ਹੈ, ਪਤਾ ਨਹੀਂ ਤੁਹਾਡੇ ਪਿੰਡ ਕਿੰਨੀ ਕੁ ਹੋਣੀ ਹੈ, ਜ਼ਰੂਰ ਕਮੈਂਟ ਦੇ ਵਿੱਚ ਦੱਸਿਓ। ਤੇ ਅੱਜ ਦਾ ਜਿਹੜਾ ਵਲੌਗ ਹੈ ਜੀ, ਉਹ ਇੱਕ motivationvlog ਹੈ, ਜਿਹਦਾ ਵਿੱਚ ਟੌਪਿਕ ਹੈ ਮੇਨ ਇਕੱਲਾਪਣ। ਮਤਲਬ ਇਹ ਕਿ ਹਰ ਇਨਸਾਨ ਸਟਰਗਲ ਕਰਦਾ, ਪਰ ਤੁਸੀਂ ਇਕੱਲੇ ਨਹੀਂ ਹੈਗੇ। ਇਕੱਲਾਪਣ ਮੇਨ ਟੌਪਿਕ ਜੋ ਹੈਗਾ ਉਹ ਹੈ ਸਾਡੇ motivationvlog ਦਾ। ਮੈਨੂੰ ਲੱਗਦਾ ਕਿ ਇਹ ਇੰਪੋਰਟੈਂਟ ਹੈ, ਕਿਉਂਕਿ ਹਰ ਇਨਸਾਨ ਆਪਦੀ ਜ਼ਿੰਦਗੀ ਜੀਣ ਲਈ ਸਟਰਗਲ ਕਰਦਾ ਅਤੇ ਕਿਤੇ ਨਾ ਕਿਤੇ ਮਹਿਸੂਸ ਕਰਦਾ ਕਿ ਹਾਂ ਕਿ ਉਹ ਇਕੱਲਾ ਆ। ਤਾਂ ਉਹ ਇਕੱਲਾ ਨਹੀਂ ਹੁੰਦਾ, ਬਲਕਿ ਸਾਰੇ ਲੋਕ ਹੀ ਆ ਜਿਹੜੇ ਆਪਦੀ ਆਪਦੀ ਜ਼ਿੰਦਗੀ ਦੇ ਵਿੱਚ ਸਟਰਗਲ ਕਰਦੇ ਨੇ। ਅਤੇ ਇਹ ਮੌਕਾ ਕਹਿ ਦਈਏ ਆਪਾਂ, ਇੱਕ ਮੌਕਾ ਮੇਰੇ ਵੱਲੋਂ ਤਾਂ ਇੱਕ ਮੌਕਾ ਆ, ਪਰ ਇਹ ਇੱਕ ਮੂਮੈਂਟ ਜੋ ਹੈ ਸਾਰਿਆਂ ਦੀ ਜ਼ਿੰਦਗੀ 'ਚ ਆਉਂਦਾ ਆ, ਜਦੋਂ ਅਸੀਂ ਇਕੱਲਾਪਣ ਮਹਿਸੂਸ ਕਰਦੇ ਹਾਂ ਅਤੇ ਫੇਲ ਹੋਇਆ ਮਹਿਸੂਸ ਕਰਦੇ ਹਾਂ, ਕਨਫਿਊਜ਼ ਮਹਿਸੂਸ ਕਰਦੇ ਹਾਂ, ਅਤੇ ਸਾਨੂੰ ਲੱਗਦਾ ਕਿ ਸਾਰੇ ਲੋਕ ਜ਼ਿੰਦਗੀ 'ਚ ਖੁਸ਼ ਨੇ, ਪਰ ਅਸੀਂ ਹਾਂ ਜਿਹੜੇ ਸਟਰਗਲ ਕਰ ਰਹੇ ਹਾਂ। ਸਾਰੇ ਲੋਕ ਜ਼ਿੰਦਗੀ 'ਚ ਅੱਗੇ ਵੱਧ ਗਏ ਨੇ, ਪਰ ਅਸੀਂ ਹਾਂ ਜਿਹੜੇ ਇੱਕੋ ਜਗ੍ਹਾ 'ਤੇ ਖੜ੍ਹੇ ਹਾਂ। ਤਾਂ ਇਕੱਲਾਪਣ ਜੋ ਹੈਗਾ ਆ, ਉਹ ਜ਼ਿਆਦਾਤਰ ਡਿਪਰੈਸ਼ਨ, ਐਗਜ਼ਾਇਟੀ ਅਤੇ ਸਾਡੀ ਇਨਰ ਸਟਰੈਂਥ ਨੂੰ ਖਤਮ ਕਰ ਦਿੰਦਾ ਆ ਅਤੇ ਓਵਰ ਥਿੰਕਿੰਗ ਨੂੰ ਵਧਾ ਦਿੰਦਾ ਆ। ਓਵਰ ਥਿੰਕਿੰਗ ਦੇ ਨਾਲ ਹੀ ਸਾਡਾ ਜਿਹੜਾ ਮਨ ਆ ਉਹ ਸਾਡੇ ਕਾਬੂ ਤੋਂ ਬਾਹਰ ਹੋ ਜਾਂਦਾ, ਬਲਕਿ ਅਸੀਂ ਮਨ ਦੇ ਕਾਬੂ 'ਚ ਹੋ ਜਾਂਦੇ ਹਾਂ। ਇਸ ਲਈ ਅੱਜ ਦਾ ਟੋਪਿਕ ਖਾਸ ਕਰਕੇ ਉਹਨਾਂ ਲੋਕਾਂ ਲਈ ਹੈ ਜਿਹੜੇ ਇਕੱਲਾਪਣ ਮਹਿਸੂਸ ਕਰਦੇ ਨੇ ਜਾਂ ਫਿਰ ਅਨਦਰ ਕੰਟਰੀ ਦੇ ਵਿੱਚ ਸ਼ਿਫਟ ਹੋ ਗਏ ਨੇ। ਹੁਣੇ ਹੁਣੇ ਮੇਰੀ ਫਰੈਂਡ ਵੀ ਇੱਕ ਸ਼ਿਫਟ ਹੋਈ ਹੈ। ਤਾਂ ਜ਼ਿਆਦਾਤਰ ਲੋਕ ਇਕੱਲੇ ਨੇ, ਤਾਂ ਉਹਨਾਂ ਨੂੰ ਪਤਾ ਨਹੀਂ ਕਿ ਉਹ ਕੀ ਕਰਨ, ਇਕੱਲੇਪਨ ਦੇ ਨਾਲ ਸਟਰਗਲ ਕਰ ਰਹੇ ਨੇ ਉਹ। ਤਾਂ ਮੈਨੂੰ ਲੱਗਦਾ ਕਿ ਇਹ ਇੰਪੋਰਟੈਂਟ ਟੋਪਿਕ ਹੈ ਜਿਹਦੇ ਬਾਰੇ ਸਾਨੂੰ ਗੱਲ ਕਰਨੀ ਚਾਹੀਦੀ ਹੈ, ਅਤੇ ਅੱਜ ਦਾ ਵਲੋਗ ਅਸੀਂ ਇਸੇ ਬਾਰੇ ਬਣਾ ਰਹੇ ਹਾਂ। ਅਤੇ ਸਭ ਤੋਂ ਪਹਿਲਾਂ ਅਸੀਂ ਗੱਲ ਕਰੀਏ ਇੱਕ ਇਕੱਲਾਪਣ ਆ ਜਿਹੜਾ ਉਹ ਹਰ ਇਨਸਾਨ ਦੀ ਜ਼ਿੰਦਗੀ 'ਚ ਆਉਂਦਾ ਆ। ਇਹ ਤੁਸੀਂ ਇਕੱਲੇ ਨਹੀਂ ਹੈਗੇ, ਬਲਕਿ ਹਰ ਇਨਸਾਨ ਹੀ ਸਟਰਗਲ ਕਰਦਾ। ਕਈ ਕਈ ਲੋਕ ਹੁੰਦੇ ਨੇ ਜਿਹੜੇ ਉਹ ਆਪਦਾ ਦੁੱਖ ਦਰਦ ਲੁਕੋ ਲੈਂਦੇ ਨੇ, ਅਤੇ ਕਈ ਕਈ ਹੁੰਦੇ ਨੇ ਜਿਹੜੇ ਉਹ ਦੂਜਿਆਂ ਨਾਲ ਸਾਂਝਾ ਵੀ ਕਰ ਲੈਂਦੇ ਨੇ, ਪਰ ਖਾਸ ਕਰਕੇ ਜ਼ਿਆਦਾਤਰ ਲੋਕ ਇਕੱਲੇ ਹੁੰਦੇ ਨੇ, ਕਿਉਂਕਿ ਉਹਨਾਂ ਕੋਲ ਕਰਨ ਲਈ ਕੁਛ ਨਹੀਂ ਹੁੰਦਾ। ਬਲਕਿ ਮੇਨ ਗੱਲ ਇਹ ਆ ਕਿ ਆਪਾਂ ਇਹ ਇੱਕ ਵੈਰੀ ਰੂਡ ਲੱਗੂਗਾ ਕਿ ਜਦੋਂ ਮੈਂ ਇਹ ਚੀਜ਼ ਕਹੀ ਆ, ਇਕੱਲਾਪਣ ਖਾਸ ਕਰਕੇ ਉਹੀ ਲੋਕ ਮਹਿਸੂਸ ਕਰਦੇ ਨੇ ਜਦੋਂ ਉਹਨਾਂ ਕੋਲ ਖਾਸ ਕਰਕੇ ਦੋਸਤ ਨਹੀਂ ਹੁੰਦੇ, ਜਾਂ ਖਾਸ ਕਰਕੇ ਕੋਈ ਕੰਮ ਨਹੀਂ ਹੁੰਦਾ, ਅਤੇ ਜਾਂ ਫਿਰ ਆਪਾਂ ਕਹਿ ਦਈਏ ਕਿ ਉਹਨਾਂ ਨੂੰ ਆਪਦਾ ਡੇਲੀ ਰੂਟੀਨ ਹੈ ਜਿਹੜਾ ਉਹ ਪਲੈਨ ਨਹੀਂ ਕਰਨਾ ਆਉਂਦਾ। ਓਵਰ ਥਿੰਕਿੰਗ ਕਰਦੇ ਨੇ ਜ਼ਿਆਦਾਤਰ ਅਤੇ ਆਪਦਾ ਸਮਾਂ ਬਰਬਾਦ ਕਰਦੇ ਨੇ। ਜ਼ਿਆਦਾਤਰ ਅਸੀਂ ਕਹੀਏ ਕਿ ਅਸੀਂ ਜ਼ਿੰਦਗੀ ਦੇ ਵਿੱਚ ਅਸੀਂ ਚੇਂਜ ਜੇ ਲੈ ਕੇ ਆਉਣਾ ਤਾਂ ਸਾਨੂੰ ਆਪਣਾ ਟਾਈਮ ਟੇਬਲ ਚੇਂਜ ਕਰਨਾ ਪਊਗਾ। ਮਤਲਬ ਇੱਕ ਨੋਰਮਲ ਜਿਹੀ ਗੱਲ ਆ, ਸਾਰੇ ਲੋਕ ਜਿਹੜੇ ਨੇ ਉਹ ਇੱਕੋ ਹੀ ਇੱਕੋ ਹੀ ਤਰ੍ਹਾਂ ਦੀ ਜ਼ਿੰਦਗੀ ਜੀ ਰਹੇ ਨੇ, ਪਰ ਕਈ ਲੋਕ ਨੇ ਜਿਨ੍ਹਾਂ ਨੂੰ ਤਬਦੀਲੀ ਚਾਹੀਦੀ ਹੈ, ਪਰ ਤਬਦੀਲੀ ਆ ਹੀ ਨਹੀਂ ਰਹੀ। ਕਿਉਂਕਿ ਸੋਚ ਕੇ ਦੇਖੋ ਕਿ ਸਾਡੀ ਜ਼ਿੰਦਗੀ ਸੇਮ ਆ, ਜਿੱਦਾਂ ਲੋਕ ਦੂਜੇ ਜੀ ਰਹੇ ਨੇ ਉੱਦਾਂ ਹੀ ਅਸੀਂ ਜੀ ਰਹੇ ਹਾਂ, ਜਿੱਦਾਂ ਉਹ ਕਰ ਰਹੇ ਨੇ ਉੱਦਾਂ ਹੀ ਅਸੀਂ ਕਰ ਰਹੇ ਹਾਂ, ਜਿੱਦਾਂ ਉਹਨਾਂ ਦੇ ਦਿਨ ਦੇ ਕੰਮ ਨੇ ਉਹੀ ਅਸੀਂ ਕਰ ਰਹੇ ਹਾਂ, ਪਰ ਤਬਦੀਲੀ ਨਹੀਂ ਆ ਰਹੀ। ਉਹ ਇਸੇ ਲਈ ਨਹੀਂ ਆ ਰਹੀ ਕਿਉਂਕਿ ਸਾਡੇ ਕੋਲ ਇੱਕ ਚੰਗਾ ਟਾਈਮ ਟੇਬਲ ਹੈ ਨਹੀਂ। ਜ਼ਿਆਦਾਤਰ ਅਸੀਂ ਇਕੱਲੇਪਨ ਦੇ ਵਿੱਚ ਓਵਰ ਥਿੰਕਿੰਗ ਬਹੁਤ ਜ਼ਿਆਦਾ ਕਰਦੇ ਹਾਂ ਅਤੇ ਨੈਗੇਟਿਵ ਜਿਹੜੇ ਥੋਟ ਨੇ ਉਹ ਸਾਡੇ ਮਨ ਦੇ ਉੱਤੇ ਭਾਰੇ ਹੋ ਜਾਂਦੇ ਨੇ, ਅਤੇ ਜਿਹਦੇ ਨਾਲ ਸਾਡੀ ਇਨਰ ਸਟਰੈਂਥ ਹੈ ਜਿਹੜੀ, ਜਾਂ ਇਨਰ ਪਾਵਰ ਆ ਇਨਰ ਪਾਵਰ ਆ ਜਾਂ ਕਹਿੰਦੇ ਆਤਮ ਵਿਸ਼ਵਾਸ ਆ ਜਾਂ ਫਿਰ ਆਤਮ ਸ਼ਕਤੀ ਆ, ਉਹ ਖਤਮ ਹੋ ਜਾਂਦੀ ਆ। ਤਾਂ ਇਕੱਲਾਪਣ ਜਿਹੜਾ ਖਾਸ ਕਰਕੇ ਉਹ ਇੱਕ ਬਹੁਤ ਇੰਪੋਰਟੈਂਟ ਟੋਪਿਕ ਆ ਮੈਨੂੰ ਲੱਗਦਾ, ਅਤੇ ਇਕੱਲੇਪਨ ਦੇ ਨਾਲ ਬਹੁਤ ਸਾਰੇ ਲੋਕ ਜੂਝ ਰਹੇ ਨੇ, ਪਰ ਇਹ ਗੱਲ ਗਲਤ ਹੈ ਜਿਹੜੀ ਚੀਜ਼ ਅਸੀਂ ਸੋਚਦੇ ਹਾਂ। ਬਹੁਤ ਸਾਰੇ ਲੋਕ ਆ ਜਿਹੜੇ ਸੇਮ ਇਹੀ ਸਿਚੁਏਸ਼ਨ 'ਚ ਗੁਜ਼ਰ ਰਹੇ ਨੇ, ਅਤੇ ਇਸ ਲਈ ਇਕੱਲੇਪਨ ਨੂੰ ਦੂਰ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਅਤੇ ਮੈਨੂੰ ਲੱਗਦਾ ਕਿ ਮੇਰੇ ਲਈ ਤਾਂ ਇਕੱਲਾਪਣ ਇੱਕ ਮੌਕਾ ਆ ਅਤੇ ਤੁਹਾਡੇ ਲਈ ਵੀ ਇੱਕ ਮੌਕਾ ਹੀ ਹੋਣਾ ਚਾਹੀਦਾ, ਕਿਉਂਕਿ ਜ਼ਿੰਦਗੀ ਦੇ ਵਿੱਚ ਕਦੇ ਨਾ ਕਦੇ ਇੱਕ ਟਾਈਮ ਜ਼ਰੂਰ ਆਉਂਦਾ ਜਦੋਂ ਤੁਹਾਨੂੰ ਡਿਸੀਜ਼ਨ ਲੈਣੇ ਪੈਂਦੇ ਨੇ, ਜਦੋਂ ਤੁਸੀਂ ਇਕੱਲੇ ਹੁੰਦੇ ਹੋ, ਦੋਸਤ ਨਹੀਂ ਜ਼ਿਆਦਾਤਰ ਹੁੰਦੇ। ਖਾਸ ਕਰਕੇ ਸਾਡੀ ਜ਼ਿੰਦਗੀ ਦੇ ਵਿੱਚ ਜਿਹੜੇ ਮੇਨ ਡਿਸੀਜ਼ਨ ਲੈਂਦੇ ਹਾਂ ਅਸੀਂ ਕਰੀਅਰ ਦੇ ਬਾਰੇ। ਤਾਂ ਇਸ ਲਈ ਇਕੱਲਾਪਣ ਆ ਜਿਹੜਾ ਇੱਕ ਨੋਰਮਲ ਟੋਪਿਕ ਆ, ਪਰ ਬਹੁਤ ਜ਼ਿਆਦਾ ਡੂੰਘਾ ਆ ਅਤੇ ਬਹੁਤ ਜ਼ਿਆਦਾ ਸਾਡੇ 'ਤੇ ਅਸਰ ਕਰਦਾ ਆ, ਅਤੇ ਇਕੱਲੇਪਨ ਨੂੰ ਦੂਰ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਆ ਜੀ। ਅਤੇ ਇਕੱਲੇਪਨ ਨੂੰ ਜੇ ਅਸੀਂ ਦੂਰ ਕਰਾਂਗੇ ਤਾਂ ਹੀ ਸਾਡੀ ਜ਼ਿੰਦਗੀ ਦੇ ਵਿੱਚ ਤਬਦੀਲੀ ਆਊਗੀ। ਅਤੇ ਸਾਰਿਆਂ ਨਾਲੋਂ ਪਹਿਲੀ ਚੀਜ਼ ਆ ਜਿਹੜੀ ਜੀ ਇਕੱਲੇਪਨ ਨੂੰ ਦੂਰ ਕਰਨ ਦੀ, ਉਹ ਹੈ ਕਿਤਾਬਾਂ। ਕਿਤਾਬਾਂ ਨੇ ਮੇਰੀ ਬਹੁਤ ਮਦਦ ਕੀਤੀ ਹੈ। ਜਦੋਂ ਵੀ ਮੈਂ ਜ਼ਿਆਦਾ ਓਵਰ ਥਿੰਕਿੰਗ ਕਰਦੀ ਸੀ ਅਤੇ ਸੋਚਦੀ ਸੀ ਕਿ ਮੇਰੀ ਜ਼ਿੰਦਗੀ 'ਚ ਤਾਂ ਕੋਈ ਵੀ ਚੇਂਜ ਨਹੀਂ ਆ ਰਿਹਾ, ਕੋਈ ਵੀ ਚੀਜ਼ ਮੇਰੇ ਕਾਬੂ 'ਚ ਨਹੀਂ ਹੈਗੀ, ਤਾਂ ਖਾਸ ਕਰਕੇ ਕਿਤਾਬਾਂ ਹੀ ਸੀ ਜਿਹੜਾ ਮੇਰਾ ਸਹਾਰਾ ਸੀ। ਕਿਉਂਕਿ ਮੈਂ ਜਦੋਂ ਵੀ ਬੱਸ 'ਚ ਬਹਿ ਕੇ ਕਿਤਾਬ ਪੜ੍ਹਦੀ ਤਾਂ ਮੈਨੂੰ ਕਿਤੇ ਕਿਤੇ ਪਤਾ ਹੀ ਨਹੀਂ ਲੱਗਦਾ ਸੀ ਵੀ ਇੱਕ ਘੰਟਾ ਕਦੋਂ ਬੀਤ ਗਿਆ ਅਤੇ ਦੋ ਘੰਟਾ ਕਦੋਂ ਬੀਤ ਗਏ ਅਤੇ ਕਦੋਂ ਮੈਂ ਪਹੁੰਚ ਗਈ, ਕਿੱਥੋਂ ਚੱਲੀ ਅਤੇ ਮੈਂ ਕਿੱਥੇ ਆ ਗਈ। ਅਤੇ ਇਸ ਲਈ ਕਿਤਾਬਾਂ ਜੋ ਨੇ ਮੇਨ ਰੋਲ ਸਾਡੀ ਜ਼ਿੰਦਗੀ ਦੇ ਵਿੱਚ ਪਲੇਅ ਕਰਦੀਆਂ ਨੇ, ਸਾਨੂੰ ਇਕੱਲੇਪਨ ਤੋਂ ਬਚਾਉਂਦੀਆਂ ਨੇ, ਨੈਗੇਟਿਵ ਥੋਟ ਤੋਂ ਬਚਾਉਂਦੀਆਂ ਨੇ, ਅਤੇ ਇਹ ਟਾਈਮ ਨੂੰ ਯੂਜ਼ ਕਰਨ ਦਾ ਇੱਕ ਵਧੀਆ ਤਰੀਕਾ ਆ। ਇਸ ਲਈ ਮੈਂ ਸੁਜੈਸ਼ਨ ਕਰੂੰਗੀ ਤੁਹਾਨੂੰ the power of ਨਾਓ, ਇੱਕ ਬੁੱਕ ਕਾਫੀ ਜ਼ਿਆਦਾ ਵਧੀਆ ਹੈ ਜਿਹੜੇ ਲੋਕ ਬਹੁਤ ਜ਼ਿਆਦਾ ਲੋਨਲੀਨੈਸ ਫੀਲ ਕਰਦੇ ਨੇ। ਇਹ ਬੁੱਕ ਖਾਸ ਕਰਕੇ ਸਾਨੂੰ ਸਿਖਾਉਂਦੀ ਹੈ ਜੀ ਕਿ ਅਸੀਂ ਅੱਜ ਦੇ ਵੇਲੇ 'ਚ ਕਿੱਦਾਂ ਜੀਏ, ਬਿਨਾਂ ਪਿਛਲੇ ਸਾਲਾਂ ਬਾਰੇ ਸੋਚ ਕੇ ਅਤੇ ਬਿਨਾਂ ਅੱਗੇ ਦੀ ਜ਼ਿੰਦਗੀ ਬਾਰੇ ਚਿੰਤਾ ਕਰਕੇ। ਇਸ ਲਈ ਜ਼ਰੂਰ ਪੜ੍ਹਿਓ ਅਤੇ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਐਂਡ 'ਤੇ ਮੈਂ ਇੱਕ ਵੈਬਸਾਈਟ ਮੈਂਸ਼ਨ ਕਰੂੰਗੀ। ਜਿਹੜੇ ਲੋਕ ਇੰਗਲਿਸ਼ ਕਿਤਾਬਾਂ ਪੜ੍ਹਨਾ ਚਾਹੁੰਦੇ ਨੇ ਉਹ ਜ਼ਰੂਰ ਇਸ ਵੈਬਸਾਈਟ 'ਤੇ ਜਾਣ ਅਤੇ ਫ੍ਰੀ ਦੇ ਵਿੱਚ ਕਿਤਾਬਾਂ ਲੈਣ।
ਤਾਂ ਮੈਂ ਕੋਈ ਪ੍ਰਮੋਸ਼ਨ ਨਹੀਂ ਕਰ ਰਹੀ, ਮੈਨੂੰ ਲੱਗਦਾ ਕਿ ਯੂਜ਼ਫੁਲ ਆ। ਮੈਂ ਕਾਫੀ ਸਾਲਾਂ ਤੋਂ ਯੂਜ਼ ਕਰ ਰਹੀ ਹਾਂ ਅਤੇ ਮੈਨੂੰ ਲੱਗਦਾ ਬਾਕੀਆਂ ਨੂੰ ਪਤਾ ਹੋਣਾ ਚਾਹੀਦਾ ਇਹਦੇ ਬਾਰੇ। ਕਈ ਲੋਕ ਇਹੋ ਜਿਹੇ ਨੇ ਜਿਹੜੇ ਨਹੀਂ ਕਰ ਸਕਦੇ ਅਫੋਰਡ ਕਿਤਾਬਾਂ, ਅਤੇ ਸਾਡੇ ਤਾਂ ਵੈਸੇ ਪਿੰਡ ਦੇ ਵਿੱਚ ਨੇੜੇ ਤੇੜੇ ਲਾਇਬ੍ਰੇਰੀ ਵੀ ਹੈ ਨਹੀਂ, ਅਤੇ ਜੋ ਕਿਤਾਬਾਂ ਵੈਸੇ ਮੈਨੂੰ ਰੀਅਲੀ ਹੈਲਪਫੁਲ ਲੱਗੀਆਂ ਨੇ ਅਤੇ ਮੈਨੂੰ ਲੱਗਦਾ ਕਿ ਮੈਂ ਪੜ੍ਹਾਂ ਤਾਂ ਮੈਨੂੰ ਲੱਗਦਾ ਕਿ ਜ਼ਰੂਰੀ ਆ। ਅਤੇ ਜਿਨ੍ਹਾਂ ਬਾਰੇ ਮੈਂ ਟੋਪਿਕ ਪੜ੍ਹੇ ਕਿ ਮੈਨੂੰ ਲੱਗਿਆ ਕਿ ਹਾਂ, ਇਹ ਜ਼ਰੂਰ ਮੇਰੇ ਲਈ ਹੈਲਪਫੁਲ ਹੋਣਗੀਆਂ, ਤਾਂ ਮੈਂ ਉਹੀ ਕਿਤਾਬਾਂ ਪੜ੍ਹਦੀ ਹਾਂ। ਖਾਸ ਕਰਕੇ ਮੈਂ ਐਂ ਨਹੀਂ ਕਹਿੰਦੀ ਕਿ ਮੈਂ ਪੰਜਾਬੀ ਨਹੀਂ ਪੜ੍ਹਦੀ, ਮੈਂ ਪੰਜਾਬੀ ਵੀ ਪੜ੍ਹਦੀ ਹਾਂ, ਪਰ ਮੈਨੂੰ ਲੱਗਦਾ ਕਿ ਜਿਹੜੀ ਚੀਜ਼ ਮੈਂ ਐਟ ਏ ਟਾਈਮ ਦੇ ਵਿੱਚ ਸਟਰਗਲ ਕਰ ਰਹੀ ਹਾਂ, ਮੈਂ ਉਸ ਚੀਜ਼ ਨੂੰ ਜ਼ਿਆਦਾਤਰ ਬੀਟ ਕਰਾਂ ਅਤੇ ਅੱਗੇ ਜਾਵਾਂ, ਇਸ ਲਈ ਮੈਂ ਉਸੇ ਕਿਤਾਬਾਂ ਨੂੰ ਪੜ੍ਹੂੰਗੀ, ਉਸ ਤਰ੍ਹਾਂ ਦੀਆਂ ਕਿਤਾਬਾਂ ਪੜ੍ਹੂੰਗੀ। ਤਾਂ ਇਹ ਇੱਕ ਜ਼ਰੂਰ ਵਧੀਆ ਬੁੱਕ ਹੋ ਸਕਦੀ ਹੈ, ਮੈਨੂੰ ਲੱਗਦਾ ਵਧੀਆ ਬੁੱਕ ਹੈ, ਬਾਕੀ ਸਾਰਿਆਂ ਨੂੰ ਪੜ੍ਹਨੀ ਚਾਹੀਦੀ ਹੈ ਜਿਹੜੇ ਲੋਕ ਕਾਫੀ ਇਕੱਲਾਪਣ ਮਹਿਸੂਸ ਕਰਦੇ ਆ ਜ਼ਿੰਦਗੀ ਦੇ ਵਿੱਚ। ਅਤੇ ਜਦੋਂ ਵੀ ਤੁਸੀਂ ਦੂਸਰੀ ਚੀਜ਼ ਆ, ਜਦੋਂ ਵੀ ਤੁਸੀਂ ਇਕੱਲਾਪਨ ਮਹਿਸੂਸ ਕਰੋ ਤਾਂ ਤੁਸੀਂ ਲਿਖ ਲਿਆ ਕਰੋ ਆਪਦੇ ਥੋਟ ਨੂੰ, ਕਿਉਂਕਿ ਜਦੋਂ ਅਸੀਂ ਲਿਖਣ ਬੈਠਾਂਗੇ ਨਾ ਤਾਂ ਦਿਮਾਗ ਦੇ ਵਿੱਚ ਕਈ ਸਾਰੇ ਥੋਟ ਆਉਂਦੇ ਨੇ, ਬਟ ਜਦੋਂ ਲਿਖਣ ਬੈਠਾਂਗੇ ਤਾਂ ਸਾਡੇ ਕੋਲ ਕੁਛ ਕੁ ਹੀ ਰਹਿ ਜਾਣਗੇ। ਮਤਲਬ ਇਹ ਕਿ ਅਸੀਂ ਦਿਮਾਗ ਨੂੰ ਪਹਿਲਾਂ ਹੀ ਕਾਬੂ ਕਰ ਲਿਆ, ਅਤੇ ਜਦੋਂ ਅਸੀਂ ਲਿਖਣ ਬੈਠਾਂਗੇ ਤਾਂ ਸਾਡੇ ਕੋਲ ਬਹੁਤ ਘੱਟ ਥੋਟ ਹੋਣਗੇ, ਇਸ ਲਈ ਅਸੀਂ ਭੁੱਲ ਜਾਇਆ ਕਰਾਂਗੇ ਸੋਚਣਾ। ਅਤੇ ਓਵਰ ਥਿੰਕਿੰਗ ਕਰਨ ਦੇ ਨਾਲ ਜਿਹੜਾ ਲੋਨਲੀਨੈਸ ਉਹ ਜ਼ਿਆਦਾ ਵੱਧ ਜਾਂਦੀ ਹੈ, ਤਾਂ ਲੋਨਲੀਨੈਸ ਜਦੋਂ ਜ਼ਿਆਦਾ ਵੱਧ ਜਾਂਦੀ ਆ ਤਾਂ ਜ਼ਿਆਦਾਤਰ ਲੋਕ ਕਈ ਤਰ੍ਹਾਂ ਦੇ ਟਰੋਮਾ ਦਾ ਸ਼ਿਕਾਰ ਹੋ ਜਾਂਦੇ ਆ। ਮੈਂ ਪਿਛਲੇ ਦਿਨ ਪੜ੍ਹ ਰਹੀ ਸੀ, ਇੱਕ ਬੁੱਕ ਹੈ ਇੱਕ ਹੋਰ, ਉਹਦਾ ਨਾਂ ਹੈ The Women Who Overthink a Lot। ਇਹ ਬੁੱਕ ਵੀ ਕਾਫੀ ਜ਼ਿਆਦਾ ਯੂਜ਼ਫੁਲ ਹੈ, ਤਾਂ ਮੈਨੂੰ ਲੱਗਦਾ ਕਿ ਇਹ ਵੀ ਜ਼ਰੂਰ ਪੜ੍ਹਿਓ ਜੇ ਤੁਹਾਨੂੰ ਮਿਲੀ ਤਾਂ, ਸਰਚ ਕਰਕੇ ਦੇਖਿਓ ਤਾਂ ਜ਼ਰੂਰ ਮਿਲੂਗੀ। ਅਤੇ ਇਹਦੇ ਵਿੱਚ ਸੀ ਕਾਫੀ ਸਾਰੇ ਲੋਕ ਨੇ ਜਿਹੜੇ ਜ਼ਿਆਦਾਤਰ ਲੋਨਲੀ ਮਹਿਸੂਸ ਕਰਦੇ ਨੇ, ਉਹ ਓਵਰ ਥਿੰਕਿੰਗ ਜ਼ਿਆਦਾ ਕਰਦੇ ਨੇ, ਤਾਂ ਉਹਨਾਂ ਨੂੰ ਕਈ ਤਰ੍ਹਾਂ ਦੇ ਟਰੋਮਾ ਹੋ ਜਾਂਦੇ ਨੇ, ਕਈ ਚੀਜ਼ਾਂ 'ਚ ਉਹਨਾਂ ਨੂੰ ਵਹਿਮ ਪੈ ਜਾਂਦਾ ਹੈ ਜਿਹੜੀ ਚੀਜ਼ ਅਸਲ 'ਚ ਸੱਚ ਨਹੀਂ ਹੁੰਦੀ। ਅਤੇ ਤੀਸਰੀ ਚੀਜ਼ ਹੈ ਜੀ ਜਿਹੜੀ ਤੁਸੀਂ ਕਰ ਸਕਦੇ ਹੋ ਆਪਦੇ ਇਕੱਲੇਪਨ ਨੂੰ ਦੂਰ ਕਰਨ ਦੇ ਲਈ, ਕਸਰਤ ਜ਼ਰੂਰ ਕਰ ਸਕਦੇ ਹੋ। ਕਈ ਲੋਕ ਕਹਿੰਦੇ ਨੇ ਕਿ ਨਾਲੇ ਜਿਹੜੀ ਆਪਦੀ ਸਿਹਤ 'ਤੇ ਧਿਆਨ ਦਿੰਦੇ ਨੇ, ਸਿਹਤ 'ਤੇ ਧਿਆਨ ਦੇਣ ਦੇ ਨਾਲ ਉਹ ਜ਼ਿਆਦਾ ਬਿਜ਼ੀ ਰਹਿੰਦੇ ਨੇ ਅਤੇ ਉਹ ਉੱਦਾਂ ਦੀ ਆਪਾਂ ਕਹਿ ਦਈਏ ਇੱਕ ਆਡੀਓ ਬੁੱਕ ਜਾਂ ਫਿਰ ਗਾਣੇ ਸੁਣਦੇ ਨੇ, ਜਿਹਦੇ ਨਾਲ ਉਹਨਾਂ ਦਾ ਮਨ ਡਿਸਟਰੈਕਟ ਹੋ ਜਾਂਦਾ। ਅਤੇ ਮੈਨੂੰ ਲੱਗਦਾ ਕਿ ਇੱਕ ਐਕਸਰਸਾਈਜ਼ ਵੀ ਕਾਫੀ ਵਧੀਆ ਆਪਾਂ ਨੁਕਤਾ ਕਹਿ ਸਕਦੇ ਹਾਂ ਕਿ ਓਵਰ ਥਿੰਕਿੰਗ ਨੂੰ ਅਤੇ ਲੋਨਲੀਨੈਸ ਨੂੰ ਦੂਰ ਕਰਨ ਦਾ, ਜਿਹਦੇ ਨਾਲ ਟਾਈਮ ਵੀ ਸਾਡਾ ਬਚੂਗਾ, ਦਾ ਚੰਗਾ ਇਸਤੇਮਾਲ ਹੋਊਗਾ ਅਤੇ ਟਾਈਮ ਵੀ ਸਾਡਾ ਬਚੂਗਾ ਓਵਰ ਥਿੰਕਿੰਗ ਕਰਨ ਤੋਂ। ਚੌਥੀ ਚੀਜ਼ ਹੈ ਜੀ ਜੋ ਮੇਨ, ਜੋ ਮੈਨੂੰ ਲੱਗਦਾ ਕਿ ਬਹੁਤ ਜ਼ਰੂਰੀ, ਉਹ ਪ੍ਰੇਅਰ ਅਤੇ ਮੈਡੀਟੇਸ਼ਨ। ਪ੍ਰੇਅਰ ਅਤੇ ਮੈਡੀਟੇਸ਼ਨ ਕਾਫੀ ਜ਼ਿਆਦਾ ਇਫੈਕਟ ਪਾਉਂਦੀਆਂ ਨੇ ਸਾਡੇ ਦਿਮਾਗ ਦੇ ਉੱਤੇ, ਚੰਗਾ ਪ੍ਰਭਾਵ ਪਾਉਂਦੀਆਂ ਨੇ, ਅਤੇ ਮੈਨੂੰ ਲੱਗਦਾ ਕਿ ਇਹ ਕਾਫੀ ਯੂਜ਼ਫੁਲ ਤਰੀਕਾ ਆ ਸਾਰਿਆਂ ਦੇ ਲਈ ਸਾਡੇ ਇਕੱਲੇਪਨ ਨੂੰ ਦੂਰ ਕਰਨ ਦਾ। ਇਕੱਲੇਪਨ ਨੂੰ ਦੂਰ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਨੈਗੇਟਿਵ ਥੋਟ ਦੇ ਨਾਲ ਨਾਲ ਅਸੀਂ ਹੋਰ ਕੁਛ ਨਹੀਂ ਕਰਦੇ ਬਲਕਿ ਸਮਾਂ ਬਰਬਾਦ ਕਰਦੇ ਹਾਂ, ਸਾਡਾ ਸਾਰਾ ਦਿਨ ਲੰਘ ਜਾਂਦਾ। ਮੈਂ ਵੀ ਕਿਤੇ ਕਿਤੇ ਸੋਚਦੀ ਹਾਂ ਕਿ ਹਾਂ, ਮੈਂ ਕਦੋਂ ਸ਼ੁਰੂ ਕੀਤਾ, ਮੈਂ ਕਿੱਥੇ ਹਾਂ ਮੇਰੀ ਜ਼ਿੰਦਗੀ 'ਚ, ਮੈਂ ਤਾਂ ਪਿੱਛੇ ਹੀ ਫਿਰਦੀ ਹਾਂ, ਸਾਰੇ ਲੋਕ ਅੱਗੇ ਲੰਘ ਗਏ, ਕਈਆਂ ਕੋਲ ਨੌਕਰੀ ਵੀ ਹੈ ਅਤੇ ਮੈਂ ਆ ਬੈਠੀ ਹਾਂ।
ਅਤੇ ਪਰ ਮੈਂ ਸਟੱਡੀ ਕਰ ਰਹੀ ਹਾਂ, ਕਮ ਸੇ ਕਮ ਕੋਈ ਨਾ ਕੋਈ ਚੀਜ਼ ਚੇਂਜ ਤਾਂ ਹੋਈ ਹੈ। ਜਦੋਂ ਮੈਂ ਆਪਦਾ ਮਾਈਂਡਸੈਟ ਚੇਂਜ ਕੀਤਾ ਤਾਂ ਚੀਜ਼ਾਂ ਵੀ ਚੇਂਜ ਹੋਣੀਆਂ ਸ਼ੁਰੂ ਹੋ ਗਈਆਂ। ਅਤੇ ਇਸ ਲਈ ਤੁਸੀਂ ਦੇਖ ਸਕਦੇ ਹੋ ਕਿ ਕਿਤਾਬਾਂ ਪੜ੍ਹ ਸਕਦੇ ਹੋ, ਕਸਰਤ ਕਰ ਸਕਦੇ ਹੋ, ਸਵੇਰੇ ਛੇਤੀ ਉੱਠਣਾ ਚਾਹੀਦਾ, ਕਿਉਂਕਿ ਚੰਗੇ ਇਨਸਾਨ ਨੇ ਕਿਹਾ ਸੀ ਜੇ ਤੁਸੀਂ ਛੇਤੀ ਉੱਠੋਗੇ ਤਾਂ ਜ਼ਰੂਰ ਤੁਹਾਡੀ ਜ਼ਿੰਦਗੀ 'ਚ ਤਬਦੀਲੀ ਆਊਗੀ। ਲੋਨਲੀਨੈਸ ਜਿਹੜੀ ਹੈਗੀ ਆ ਉਹ ਇੱਕ ਕਾਫੀ ਜ਼ਿਆਦਾ ਨੈਗੇਟਿਵ ਥੋਟ ਆ, ਜਿਹੜਾ ਕਦੇ ਵੀ ਸਾਡੇ ਦਿਮਾਗ 'ਚੋਂ ਜਾਂਦਾ ਹੀ ਨਹੀਂ। ਖਾਸ ਕਰਕੇ ਸਾਡੇ ਅੱਜ ਦੇ ਸਮਾਂ ਤਾਂ ਬਰਬਾਦ ਕਰਦਾ ਹੀ ਕਰਦਾ, ਬਲਕਿ ਕੱਲ੍ਹ ਦਾ ਵੀ ਬਰਬਾਦ ਕਰ ਦਿੰਦਾ। ਕਿਤੇ ਕਿਤੇ ਜ਼ਿਆਦਾ ਸੋਚਦੇ ਹਾਂ ਕਿ ਕੀ ਹੋਊਗਾ, ਕੀ ਬਣੂਗਾ, ਸਾਨੂੰ ਇਹੀ ਨਹੀਂ ਪਤਾ ਲੱਗਦਾ, ਅਤੇ ਇਹਦੇ ਨਾਲ ਹੋਰ ਕੁਛ ਨਹੀਂ ਹੁੰਦਾ, ਸਾਡਾ ਦਿਨ ਸਾਰਾ ਖਰਾਬ ਹੋ ਜਾਂਦਾ ਅਤੇ ਅਸੀਂ ਦਿਨ ਦੇ ਵਿੱਚ ਕਰਦੇ ਕੁਛ ਨਹੀਂ। ਲੋਨਲੀਨੈਸ ਬਾਰੇ ਮੈਂ ਮੇਨ ਗੱਲ ਇਸ ਲਈ ਕੀਤੀ ਕਿਉਂਕਿ ਲੋਨਲੀਨੈਸ ਦੇ ਨਾਲ ਮੈਂ ਵੀ ਕਾਫੀ ਟਾਈਮ ਤੋਂ ਸਟਰਗਲ ਕਰ ਰਹੀ ਸੀ, ਪਰ ਫਿਰ ਮੈਨੂੰ ਲੱਗਿਆ ਕਿ ਇਹ ਇੱਕ ਮੌਕਾ ਆ ਸਹੀ ਆਪਦੀ ਜ਼ਿੰਦਗੀ ਨੂੰ ਟਰੈਕ 'ਤੇ ਲਿਆਉਣ ਦਾ। ਤਾਂ ਲੋਨਲੀਨੈਸ ਨੂੰ ਅਸੀਂ ਵਰਤ ਸਕਦੇ ਹਾਂ ਆਪਦੇ ਫਾਇਦੇ ਦੇ ਲਈ ਅਤੇ ਆਪਦੀ ਜ਼ਿੰਦਗੀ ਨੂੰ ਬਦਲਣ ਦੇ ਲਈ। ਇਹੀ ਟਾਈਮ ਆ ਜਿਹੜਾ ਹਰ ਇਨਸਾਨ ਦੀ ਜ਼ਿੰਦਗੀ 'ਚ ਆਉਂਦਾ ਆ, ਅਤੇ ਮੈਨੂੰ ਲੱਗਦਾ ਕਿ ਰੱਬ ਇਸੇ ਲਈ ਲਿਆਉਂਦਾ ਆ ਤਾਂ ਜੋ ਅਸੀਂ ਸਹੀ ਸਮੇਂ 'ਤੇ ਸਹੀ ਚੀਜ਼ਾਂ ਬਾਰੇ ਸੋਚੀਏ, ਸਹੀ ਚੀਜ਼ਾਂ 'ਤੇ ਫੋਕਸ ਕਰੀਏ ਅਤੇ ਆਪਦੀ ਜ਼ਿੰਦਗੀ ਦੇ ਵਿੱਚ ਕਾਮਯਾਬੀ ਹਾਸਲ ਕਰੀਏ, ਆਪਦੇ ਸੁਪਨਿਆਂ ਨੂੰ ਪੂਰਾ ਕਰੀਏ। ਜੇ ਤੁਸੀਂ ਆਪਦਾ ਟਾਈਮ ਟੇਬਲ ਚੇਂਜ ਕਰੋਗੇ ਤਾਂ ਜ਼ਰੂਰ ਤੁਹਾਡੀ ਜ਼ਿੰਦਗੀ ਦੇ ਵਿੱਚ ਛੋਟੇ ਛੋਟੇ ਚੇਂਜ ਹੋਣਗੇ। ਛੋਟੇ ਛੋਟੇ ਚੇਂਜ ਹੀ ਇੱਕ ਦਿਨ ਵੱਡਾ ਚੇਂਜ ਲੈ ਕੇ ਆਉਣਗੇ। ਅਤੇ ਜਦੋਂ ਅਸੀਂ ਕਿਤਾਬਾਂ ਪੜ੍ਹਨੀਆਂ ਸ਼ੁਰੂ ਕਰਦੇ ਹਾਂ ਤਾਂ ਸਾਨੂੰ ਜ਼ਿਆਦਾਤਰ ਸੋਚਣ ਦਾ ਵੇਲਾ ਨਹੀਂ ਮਿਲਦਾ, ਸਾਡਾ ਦਿਮਾਗ ਡਿਸਟਰੈਕਟ ਹੋ ਜਾਂਦਾ ਅਤੇ ਅਸੀਂ ਉਸੇ ਚੀਜ਼ ਬਾਰੇ ਸੋਚਦੇ ਹਾਂ ਜੋ ਚੀਜ਼ ਅਸੀਂ ਪੜ੍ਹਦੇ ਹਾਂ। ਜੇ ਅਸੀਂ ਕਸਰਤ ਕਰਦੇ ਹਾਂ ਤਾਂ ਖਾਸ ਕਰਕੇ ਸਾਡੇ ਸਰੀਰ 'ਤੇ ਨਹੀਂ ਬਲਕਿ ਸਾਡੇ ਚਿਹਰੇ 'ਤੇ ਨਹੀਂ ਬਲਕਿ ਸਾਡੇ ਦਿਮਾਗ 'ਤੇ ਵੀ ਅਸਰ ਪੈਂਦਾ ਆ, ਤਾਂ ਅਸੀਂ ਪੋਜ਼ੀਟਿਵ ਥੋਟ ਸਾਡੇ ਜ਼ਿੰਦਗੀ 'ਚ ਆਉਂਦੇ ਨੇ। ਅਤੇ ਅਸੀਂ ਜਦੋਂ ਡਾਇਰੀ ਲਿਖਦੇ ਹਾਂ ਤਾਂ ਆਪਦੇ ਥੋਟ ਜਦੋਂ ਸਾਂਝੇ ਕਰਦੇ ਹਾਂ ਤਾਂ ਅੱਧੇ ਤੋਂ ਜ਼ਿਆਦਾ ਥੋਟ ਖਤਮ ਹੋ ਜਾਂਦੇ ਨੇ। ਇਸ ਲਈ ਲਿਖਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। ਕਿਤੇ ਕਿਤੇ ਲਿਖਣਾ ਇੱਕ ਟੈਲੈਂਟ ਵੀ ਬਣ ਜਾਂਦਾ। ਕਿਤੇ ਕਿਤੇ ਲਿਖਣ ਦੇ ਨਾਲ ਨਾਲ ਅਸੀਂ ਹੋਰ ਵੀ ਆਪਦੀ ਜ਼ਿੰਦਗੀ ਦੇ ਜਿਹੜੇ ਹੈਗੇ ਪੜਾਅ ਉਹਨਾਂ ਦੇ ਵਿੱਚ ਹੈਲਪਫੁਲ ਹੁੰਦੇ ਨੇ ਜਾਂ ਫਿਰ ਉਹਨਾਂ ਵਿੱਚ ਸੁਧਾਰ ਆਉਂਦਾ ਆ। ਤਾਂ ਓਵਰ ਥਿੰਕਿੰਗ ਕ ਵੀ ਇੱਕ ਪਾਰਟ ਹੀ ਹੈ ਲੋਨਲੀਨੈਸ ਦਾ। ਤਾਂ ਲੋਨਲੀਨੈਸ ਦੇ ਵਿੱਚ ਰਹਿ ਕੇ ਤੁਸੀਂ ਆਪਦੇ ਟਾਈਮ ਟੇਬਲ ਨੂੰ ਸਹੀ ਤਰ੍ਹਾਂ ਨਾਲ ਰਿਟਨ ਦੇ ਵਿੱਚ ਲਿਖ ਸਕਦੇ ਹੋ ਅਤੇ ਦਿਨ ਦੇ ਵਿੱਚ ਕੀ ਕਰਨਾ ਉਹ ਤੁਸੀਂ ਕਰ ਸਕਦੇ ਹੋ। ਉਹਦੇ ਨਾਲ ਹੀ ਸਮਾਂ ਤੁਹਾਡਾ ਸਹੀ ਜਗ੍ਹਾ 'ਤੇ ਇਸਤੇਮਾਲ ਹੋ ਕੇ ਤੁਸੀਂ ਸਹੀ ਚੀਜ਼ ਕਰ ਸਕਦੇ ਹੋ ਅਤੇ ਆਪਦੀ ਜ਼ਿੰਦਗੀ ਦੇ ਵਿੱਚ ਚੇਂਜਸ ਲਿਆ ਸਕਦੇ ਹੋ। ਅੱਜ ਦੇ ਵਲੋਗ ਦੇ ਵਿੱਚ ਜੀ ਇੰਨਾ ਹੀ। ਅੱਗੇ ਦੇ ਵਲੋਗ ਦੇ ਵਿੱਚ ਮਿਲਾਂਗੇ, ਦਿਲ ਦੀਆਂ ਗੱਲਾਂ ਹੋਰ ਕਰਾਂਗੇ, ਹੋਰ ਚੀਜ਼ ਸਾਂਝੀ ਕਰਾਂਗੇ। ਅਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਅਤੇ ਮੈਂ ਪੱਕਾ ਅਗਲੀ ਵੀਡੀਓ ਦੇ ਵਿੱਚ ਛੇਤੀ ਆਊਂਗੀ ਤਾਂ ਜੋ ਨਵੀਂ ਜਾਣਕਾਰੀ ਲੈ ਕੇ। ਅੱਜ ਦੀ ਵਿੱਚ ਅੱਜ ਦੇ ਦਿਨ ਵਿੱਚ ਬਹੁਤ ਗਰਮੀ ਸੀ ਅਤੇ ਪਰ ਮੈਂ ਸੋਚਿਆ ਕਿ ਅੱਜ ਮੈਂ ਵਲੋਗ ਰਿਕਾਰਡ ਕਰਕੇ ਰਹੂੰਗੀ, ਅਤੇ ਅੱਜ ਮੈਂ ਵਲੋਗ ਰਿਕਾਰਡ ਕਰਕੇ ਆਪਦਾ ਇੱਕ ਟਾਸਕ ਪੂਰਾ ਕਰਤਾ। ਤਾਂ ਮੈਂ ਮੈਨੂੰ ਵੀ ਲੱਗਦਾ ਕਿ ਜ਼ਿਆਦਾਤਰ ਕਿਤੇ ਕਿਤੇ ਚੇਂਜਸ ਤਾਂ ਹੀ ਨਹੀਂ ਆਉਂਦੇ ਕਿਉਂਕਿ ਅਸੀਂ ਬਹੁਤ ਲੇਜ਼ੀ ਹੋ ਜਾਂਦੇ ਹਾਂ ਅਤੇ ਜ਼ਿੰਦਗੀ ਦੇ ਵਿੱਚ ਕੁਛ ਨਹੀਂ ਕਰਦੇ। ਜ਼ਿਆਦਾਤਰ ਲੋਕ ਦੇਖਾਂਗੇ ਜ਼ਿਆਦਾਤਰ ਸੋਸ਼ਲ ਮੀਡੀਆ 'ਤੇ ਇਸਤੇਮਾਲ ਕਰ ਰਹੇ ਨੇ। ਮੈਂ ਇਹ ਨਹੀਂ ਕਹਿੰਦੀ ਕਿ ਨਾ ਕਰੋ, ਕਰੋ, ਪਰ ਸਹੀ ਤਰੀਕੇ ਨਾਲ ਕਰੋ। ਅਸੀਂ ਆਪਦੇ ਫਨ ਦੇ ਲਈ ਯੂਜ਼ ਕਰ ਰਹੇ ਹਾਂ, ਪਰ ਜ਼ਿਆਦਾਤਰ ਕਿਤੇ ਕਿਤੇ ਸਾਨੂੰ ਮਹਿਸੂਸ ਹੋਊਗਾ, ਕਈ ਸਾਲ ਲੰਘ ਜਾਣਗੇ ਜਦੋਂ ਅਸੀਂ ਉਹੀ ਸੋਸ਼ਲ ਮੀਡੀਆ ਨੂੰ ਸਕਰੋਲ ਕਰ ਰਹੇ ਹਾਂ ਅਤੇ ਪਰ ਕੋਈ ਚੇਂਜ ਨਹੀਂ ਆ ਰਿਹਾ। ਮੈਂ ਦੇ ਮੈਂ ਵੀ ਇੱਕ ਸਾਲ ਜ਼ਰੂਰ ਵਰਤ ਕੇ ਦੇਖਿਆ ਸੀ, ਬਹੁਤ ਜ਼ਿਆਦਾ ਸੋਸ਼ਲ ਮੀਡੀਆ ਇਸਤੇਮਾਲ ਕੀਤਾ। ਮੈਂ ਦੇਖਿਆ ਕਿ ਗਿਆਰਾਂ ਗਿਆਰਾਂ ਵਜੇ ਤੱਕ ਲੋਕ ਬੋਲੀ ਜਾਂਦੇ ਨੇ, ਗੱਲਾਂ ਕਰੀ ਜਾਂਦੇ ਨੇ ਖਾਸ ਕਰਕੇ, ਪਰ ਪੱਲੇ ਕੁਛ ਵੀ ਨਹੀਂ ਪੈ ਰਿਹਾ। ਚੇਂਜਸ ਜਿਹਨੂੰ ਜ਼ਿਆਦਾ ਚਾਹੀਦੇ ਨੇ ਜ਼ਿੰਦਗੀ ਦੇ ਵਿੱਚ, ਰੀਅਲੀ ਸਟਰਗਲ ਕਰ ਰਿਹਾ, ਜਿਹਨੂੰ ਚਾਹੀਦਾ ਕਿ ਹਾਂ ਮੈਨੂੰ ਕਾਮਯਾਬੀ ਚਾਹੀਦੀ ਚਾਹੀਦੀ ਆ, ਤਾਂ ਉਹਨੂੰ ਜ਼ਰੂਰ ਲੋਨਲੀਨੈਸ ਨੂੰ ਇੱਕ ਨੈਗੇਟਿਵ ਥੋਟ ਨਹੀਂ ਬਲਕਿ ਪੋਜ਼ੀਟਿਵਲੀ ਲੈ ਕੇ ਜ਼ਿੰਦਗੀ ਦੇ ਵਿੱਚ ਸੁਧਾਰ ਕਰਨਾ ਚਾਹੀਦਾ ਆ। ਅੱਜ ਦੇ ਵਲੋਗ ਦੇ ਵਿੱਚ ਇੰਨਾ ਹੀ ਜੀ। ਅਗਲੇ ਵਲੋਗ 'ਚ ਪੱਕਾ ਮਿਲਾਂਗੇ ਇੱਕ ਨਵੀਂ ਜਾਣਕਾਰੀ ਦੇ ਲਈ। ਇਸ ਲਈ ਇਸ ਵੀਡੀਓ ਨੂੰ ਦੇਖਣ ਲਈ ਬਹੁਤ ਬਹੁਤ ਧੰਨਵਾਦ।